ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਹਾਏ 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 ਹਾਏ।
ਬਾਈ ਜੀ, ਕੀ ਗੱਲ ਤੁਸੀਂ ਇੱਥੇ ਇਕੱਠੇ ਹੋਏ ਆ ਅੱਜ? ਕੀ ਚੱਕਰ ਆ ਵੀਡੀਓ ਦਫ਼ਤਰ ਦੇ ਬਾਹਰ?
ਬਾਈ ਤਰਪਾਲਾਂ ਖਾਤਰ, ਤਰਪਾਲਾਂ ਖਾਤਰ ਆਏ ਜੀ। ਕਹਿੰਦੇ ਵੀ ਆ ਜਾਓ, ਲੈ ਜਾਓ। ਸਾਤੋਂ ਆਧਾਰ ਕਾਰਡ ਦੀਆਂ ਕਾਪੀਆਂ ਕਰਾਈਆਂ, ਜਮ੍ਹਾਂ ਕਰਾਓ, ਜਦੋਂ ਮੀਂਹ ਹਟ ਗਿਆ ਫੇਰ ਦੇਵਾਂਗੇ।
ਤੁਹਾਨੂੰ ਫੋਨ ਕਿਹਨੇ ਕੀਤਾ ਸੀ? ਵੀਡੀਓ ਸਾਹਿਬ ਨੇ?
ਹਾਂਜੀ, ਕਹਿੰਦੇ ਜਦੋਂ ਮੀਂਹ ਹਟ ਗਿਆ ਫੇਰ, ਜਦੋਂ ਮਰ ਗਏ ਫਿਰ ਕੀ ਕਰਨਾ ਸੀ? ਘਰ ਡਿੱਗਦੇ ਸਾਡੇ ਜੀ, ਘਰ ਚੋਂਦੇ ਆ ਸਾਡੇ, ਜਵਾਕ ਥੱਲੇ ਆਉਣਗੇ
ਸਾਨੂੰ ਘਾਟੇ ਕੱਟਣੇ ਜੀ, ਜਵਾਕ ਥੱਲੇ ਆਣਗੇ ਫੇਰ ਅਸੀਂ ਕੀ ਕਰਨੀਆਂ ਵਾ? ਜਾਨੂੰ ਜਵਾਕ ਥੱਲੇ ਆਣਗੇ, ਸੱਤਾਂ ਚੋਈ ਜਾਂਦੀਆਂ ਵਾ,
ਫੇਰ ਕੀ ਕਰਾਂਗੇ?
ਬਹਿ ਬਹਿ ਕੱਟੀ ਆ।
ਹਾਂਜੀ,
ਹਾਂਜੀ, ਰਜਾਈਆਂ ਮੰਗ ਮੰਗ ਲੈਣੀਆਂ ਪੈਣੀਆਂ ਜੀ।
ਵਿਚਾਰੇ ਰੋਂਦੇ ਆ।
ਕਿਹੜਾ ਪਿੰਡ ਆ ਬਾਈ ਤੇਰਾ?
ਚੀਮਾ ਜੀ, ਆ ਕਮਾਲ ਦੇ ਕੋਲੇ ਆ।
ਅੱਛਾ, ਪੂਰਾ ਘਰ ਚੋਣ ਡਿਆ?
ਹਾਂਜੀ, ਹਲਕਾ ਹਾਂਜੀ ਪੂਰਾ।
ਤੇ ਪਹਿਲਾਂ ਤੁਹਾਨੂੰ ਫੋਨ ਕੀਤਾ ਕਿਹਨੇ ਕੀਤਾ ਜੀ ਫੋਨ?
ਨਹੀਂ, ਫੋਨ ਨਹੀਂ ਜੀ, ਇਹ ਕਹਿੰਦੇ ਤਰਪਾਲਾਂ ਵੀਡੀਓ ਪਾਈ ਸੀ ਐਮਐਲਏ ਸਾਹਿਬ ਨੇ।
ਵੀਡੀਓ ਪਾਈ ਹੈ ਇਹਨਾਂ ਨੇ, ਵੀਡੀਓ ਬਣਾ ਕੇ ਇਹਨਾਂ ਨੇ ਵੀਡੀਓ ਬਣਾ ਕੇ ਪਾਈ ਆ ਵੀ ਆ ਕੇ ਕੱਲ ਲੈ ਕੇ ਵੀ ਗਏ ਸਾਡੇ ਪਿੰਡ ਦੇ ਤਰਪਾਲਾਂ।
ਹਾਂਜੀ
ਹੁਣ ਜਦੋਂ ਆਏ ਆ, ਹੁਣ ਕਹਿੰਦੇ ਪਹਿਲਾਂ ਘਰੇ ਆਵਾਂਗੇ, ਸਰਪੰਚ ਦੇ ਜਾਵਾਂਗੇ, ਚੈੱਕ ਕਰਾਂਗੇ, ਫੇਰ ਤਰਪਾਲਾਂ ਦੇਵਾਂਗੇ।
ਆਹ ਕੀਤਾ
ਅੱਛਾ, ਉਹਨਾਂ ਨੂੰ ਪੁੱਛੋ ਕਿ ਜਦ ਤੱਕ ਕੋਠਾ ਡੇ ਪਿਆ ਕੌਣ ਜ਼ਿੰਮੇਵਾਰ ਆ?
ਇਹਨਾਂ ਦਾ ਆਪਦਾ ਚੋਈ ਜਾਂਦੇ, ਸਾਨੂੰ ਕੀ ਦੇਣਗੇ?
ਮੰਨਦੇ ਨਹੀਂ ਜੀ, ਮੰਨਦੇ ਨਹੀਂ।
ਆਪਦੇ ਵਿੱਚ ਹੋਈ ਜਾਂਦੇ ਆ।
ਇਹਨਾਂ ਦਾ ਜਾ ਕੇ ਦੇਖੋ ਅੰਦਰ।
ਇਹ ਵੀ ਚਾਹੁੰਦੇ ਆ ਜੀ, ਬੁਰਾ ਹਾਲ ਆ, ਮਰਨ ਡਏ ਆ,
ਇਹਨਾਂ ਦਾ ਗੱਡੀ ਤਰਪਾਲਾਂ ਦੀ ਘਰੇ
ਜੀ
ਮਰਨ
ਘਰੇ ਲੈ ਕੇ
ਦੱਸੋ ਕੀ ਕਰਨਾ?
ਮਰਨ
ਜੇ ਜਵਾਕ ਥੱਲੇ ਆ ਗਏ ਫੇਰ
ਦਿਖਾ ਗਈ ਆ।
ਨਹੀਂ, ਤਰਪਾਲਾਂ ਦੀ ਗੱਡੀ ਜਿਹੜੀ ਆਈ ਸੀ ਕਿੱਥੇ ਗਈ ਆ?
ਘਰੇ ਜੀ
ਐਮਐਲਏ ਘਰੇ ਲੈ ਗਈ।
ਵੰਡਦੀ, ਘਰੇ ਵੀ ਇੱਕ ਲੈ ਗਏ, ਘਰੇ ਲੈ ਗਏ।
ਕਹਿੰਦੇ ਸਤਵਾਂ ਵੇਟ ਜਾਣਾ, ਸਤਵਾਂ ਵੇਟ ਪਤਾ ਨਹੀਂ
ਕਹਿੰਦੇ ਸਿੱਧਾ ਵੇੜ ਜਾਣਾ, ਪਰ ਉਹ ਨਹੀਂ ਪਤਾ ਗਈ ਆ ਜਾਂ ਨਹੀਂ ਗਈ। ਅਸੀਂ ਤਾਂ ਇੱਥੇ ਹੀ ਰਹਿ ਗਏ।
ਕਿਹੜੀਆਂ ਪਰਚੀਆਂ ਸੀ ਤੁਹਾਡੇ ਕੋਲ? ਹੈਗੀ ਪਰਚੀ ਕੋਈ?
ਪਰਚੀਆਂ ਸਾਡੇ ਜਮ੍ਹਾਂ ਕੀਤੇ ਆ ਕੱਲ
ਸਾਡੇ ਆਧਾਰ ਕਾਰਡ, ਆਧਾਰ ਕਾਰਡ
ਕੱਲ ਕਹਿੰਦੇ ਗੱਡੀ ਆਊਗੀ। ਆ ਬਾਈ, ਆ ਕਾਗਜ਼ ਜਮ੍ਹਾਂ ਕਰਾਏ ਆ।
ਕਾਪੀਆਂ। ਹਾਂਜੀ ਹਾਂਜੀ, ਨਾਲ ਤੁਹਾਡੇ ਨਾਲ ਆ।
ਚਲੋ ਜੀ, ਚਲੋ ਕੋਈ ਨਹੀਂ। ਬੰਦੇ ਹੁੰਦਾ ਬਾਈ, ਜਾਨੂ ਦਾ ਜਵਾਕ ਥੱਲੇ ਆ ਜਾਣਗੇ ਸਾਡੇ, ਅਸੀਂ ਕਿੱਧਰ ਜਾਵਾਂਗੇ ਫਿਰ? ਫਿਰ ਜ਼ਿੰਮੇਦਾਰ ਆ, ਸਾਡੇ ਜਵਾਕ ਮਰ ਜਾਣਗੇ।
ਉਹ ਲਿਓ
ਨਹੀਂ ਜਾਣਾ ਤੁਸੀਂ, ਪਹਿਲਾਂ ਹੀ ਨਾ ਪਾਓ, ਪਾਓ ਹੀ ਨਾ ਮਰਨ ਜੋ ਕਰੀ ਨਹੀਂ ਨਹੀਂ ਟੈਨਸ਼ਨ ਲੱਗੀ। ਮੈਂ ਗਲਤ ਤੁਰੇ ਫਿਰਦੇ ਆ। ਜਦੋਂ ਸਾਡੇ ਜਵਾਕ ਮਰ ਗਏ ਫੇਰ ਫੇਰ ਕੀ ਕਰਨਗੇ ਵੀ ਇਹ
ਵੋਟਾਂ ਲੈਣ ਆਉਂਦੇ ਤੁਸੀਂ, ਵੋਟਾਂ ਲੈਣ
ਵੋਟਾਂ ਲੈਣ।
ਬਾਈ ਜੀ, ਤੁਸੀਂ ਕਿਵੇਂ ਆਏ ਅੱਜ ਇੱਥੇ? ਕਿਵੇਂ ਆਏ ਹੋ?
ਤਰਪਾਲ ਲੈਣ ਆਏ ਸੀਗੇ, ਬਹੁਤ ਚੋਈ ਜਾਂਦੇ ਆ ਜੀ।
ਕੋਠੇ ਚੋਰੇ ਆ?
ਬਾਈ ਕੀ
ਸਾਰਿਆਂ ਦੇ ਇਹੀ ਹਾਲ ਆ।
ਸਾਰੇ ਭਾਈ ਇਹੀ ਹਾਲ ਆ।
ਸਰ, ਅੱਜ ਵੀਡੀਓ ਦਫ਼ਤਰ ਦੇ ਵਿੱਚ ਆਮ ਜਨਤਾ ਨੂੰ ਬੁਲਾਇਆ ਗਿਆ, ਇੱਕ ਵੀਡੀਓ ਕੋਈ ਵਾਇਰਲ ਹੋਈ ਆ, ਉਸ ਦੇ ਵਿੱਚ ਇਹ ਕਿਹਾ ਗਿਆ ਕਿ ਤਰਪਾਲਾਂ ਜਿਹੜੀਆਂ ਕਿ ਜਿਹਨਾਂ ਦੇ ਘਰ ਕੱਚੇ ਆ ਜਾਂ ਚੋਰੇ ਆ, ਲੀਕੇਜ ਹੋ ਰਹੀ ਆ, ਉਹਨਾਂ ਵਾਸਤੇ ਬੁਲਾਇਆ। ਇੱਥੇ ਇੰਨੀ ਜਨਤਾ ਦਾ ਇਕੱਠ ਹੋਇਆ ਹੋਇਆ, ਕੀ ਕਾਰਨ ਹੈ?
ਅਹ ਨਹੀਂ ਸਰ, ਪਹਿਲੀ ਤਾਂ ਗੱਲ ਇਹ ਹੈ ਵੀ ਇੱਥੋਂ ਦਫ਼ਤਰ ਵੱਲੋਂ ਕਿਸੇ ਨੇ ਨਹੀਂ ਬੁਲਾਇਆ। ਲੋਕ ਆਪ ਜਿੱਦਾਂ ਉਹਨਾਂ ਨੂੰ ਪਤਾ ਲੱਗਦਾ ਪਿਆ ਵੀ ਇੱਥੇ ਤਰਪਾਲ ਮਿਲਦੀ ਪਈ ਆ, ਲੋਕੀ ਆਉਂਦੇ ਪਏ ਨੇ, ਜਿਹਨਾਂ ਨੂੰ ਲੋੜਵੰਦ ਲੋਕੀ ਹੈਗੇ ਨਾ, ਬਹੁਤ ਤਾਦਾਦ ਚ ਲੋਕ ਇੱਥੇ ਆ ਰਹੇ ਨੇ। ਤੇ ਜਿਹੜਾ ਮੈਂ ਆਪਣਾ ਸਿਸਟਮ ਆ, ਮੇਰੇ ਅੱਜ ਤੱਕ ਦੀ ਜਿਹੜੀ ਹੈ ਗਿਣਤੀ ਹੈ ਇੱਕ ਹਜ਼ਾਰ ਛਿਆਹਠ ਤਰਪਾਲ ਜਿਹੜੀ ਹੈ, ਜਿਹੜੇ ਮੇਰੇ ਬਲਾਕ ਦੇ ਪਿੰਡ ਨਾ, ਉਹਨਾਂ ਨੂੰ ਜਾ ਚੁੱਕੀ ਹੈ।
ਕਿਹੜੇ ਬਲਾਕਾਂ ਨੂੰ ਦਿੱਤੀ ਹੈ, ਕਿਹੜੇ ਕਿਹੜੇ ਬਲਾਕ ਤੇ ਜਾ ਚੁੱਕੀ ਹੈ?
ਆਪਣੇ ਬਲਾਕ ਤੋਂ ਜਗਰਾਓਂ ਬਲਾਕ ਦੇ ਪਿੰਡ ਜਿਹੜੇ, ਹਾਂਜੀ, ਪਿੰਡ ਜਿਹੜੇ ਹੈਗੇ ਨਾ ਕਹਿੰਦੇ ਨਾ,
ਜਗਰਾਉਂ ਬਲਾਕ ਦੇ ਵਿੱਚ ਕਿੰਨੀ ਤਰਪਾਲ ਚਲੀ ਗਈ? ਇੱਕ ਹਜ਼ਾਰ ਇੱਕ ਹਜ਼ਾਰ ਛਿਆਹਠ ਤਰਪਾਲਾਂ ਤੁਸੀਂ ਮਤਲਬ ਕਿ ਬਲਾਕ 'ਚ ਦੇ ਚੁੱਕੇ ਹੋ।
ਇੱਕ ਹਜ਼ਾਰ ਛਿਆਹਠ ਦੇ ਚੁੱਕੇ ਆ ਜੀ।
ਠੀਕ ਹੈ।
ਪਰ ਫਿਰ ਵੀ ਲੋਕੀ ਇੰਨੀ ਤਾਦਾਦ ਚ ਆ ਰਹੇ ਨੇ ਤੇ ਮੈਨੂੰ ਇਹ ਲੱਗਦਾ ਵੀ ਜਾਂ ਤਾਂ ਤਰਪਾਲ ਉਰੇ ਪਰੇ ਕਰਦੇ ਪਏ ਨੇ ਜਾਂ ਇੱਕ ਇੱਕ ਬੰਦਾ ਚਾਰ ਚਾਰ ਵਾਰ ਵੀ ਆਉਂਦਾ ਪਿਆ ਆ। ਹੁਣ ਜਿਹੜਾ ਮੈਂ ਆਪਣਾ ਸਿਸਟਮ ਹੁਣ ਮੈਂ ਆਪਣਾ ਜਿਹੜਾ ਸਿਸਟਮ ਅਪਣਾਇਆ ਜੀ, ਅੱਜ ਜਿਹੜੇ ਮੇਰੇ ਕੋਲ ਬੰਦੇ ਆਏ ਨਾ, ਜਿੰਨੇ ਬੰਦੇ ਆ ਰਹੇ ਨੇ, ਉਹਨਾਂ ਕੋਲ ਮੈਂ ਇੱਕ ਸਿਰਫ ਅਹ, ਉਹਨਾਂ ਦਾ ਨਾਂ ਤੇ ਟੈਲੀਫੋਨ ਨੰਬਰ ਨੋਟ ਕਰ ਰਿਹਾ।
ਆਧਾਰ ਕਾਰਡ ਵੀ ਪ੍ਰਾਪਤ ਕੀਤੇ ਜਾ ਰਹੇ ਆ?
ਕਈ ਦੇ ਰਹੇ ਆਧਾਰ ਕਾਰਡ, ਜਿਹਨਾਂ ਦਾ ਹੈ ਨਹੀਂ, ਮੈਂ ਉਹਨਾਂ ਨੂੰ ਸਪੈਸ਼ਲ ਕਹਿ ਰਿਹਾ, ਜਿਹਨਾਂ ਕੋਲ ਆਧਾਰ ਕਾਰਡ ਹੈ ਨਹੀਂ ਹੈ, ਕਿਸੇ ਨੂੰ ਪਰੇਸ਼ਾਨ ਨਾ ਕਰਿਓ, ਮੋਬਾਈਲ ਨੰਬਰ ਲਿਖ ਲਓ। ਆਪਾਂ ਪਿੰਡ ਜਾ ਕੇ ਮੈਂ ਆਪਣੇ ਸੈਕਟਰੀ ਭੇਜ ਕੇ ਪਿੰਡ ਪਿੰਡ ਉਹਨਾਂ ਦੇ, ਜੇ ਉਹ ਬੰਦਾ ਲੋੜਵੰਦ ਹੋਇਆ, ਮੈਂ ਦੇਖ ਕੇ ਵੈਰੀਫਾਈ ਕਰਨ, ਹਾਂ, ਵੈਰੀਫਾਈ ਕਰਨ ਦੇ ਬਾਅਦ ਹੀ ਦਊਂਗਾ ਹੁਣ, ਕਿਉਂਕਿ ਇੰਨੀ ਤਰਪਾਲ ਜਾ ਚੁੱਕੀ ਆ, ਫਿਰ ਵੀ ਲੋਕੀ ਸਾਡੇ ਕੋਲ ਇੰਨੇ ਇੱਥੇ ਜ਼ਿਆਦਾ ਆ ਰਹੇ ਨੇ, ਇਹਦਾ ਮਤਲਬ ਇਹ ਤਰਪਾਲ ਉੱਥੇ ਪੂਰੀ ਪਹੁੰਚ ਨਹੀਂ ਰਹੀ।
ਮਤਲਬ ਤੁਸੀਂ ਵੈਰੀਫਾਈ ਕਰੋਗੇ, ਵੈਰੀਫਾਈ ਕਰਨ ਤੋਂ ਬਾਅਦ ਕੱਲ ਇੱਥੇ ਸਾਡੇ ਹਲਕਾ ਇੰਚਾਰਜ ਜਗ ਜਗਤਾਰ ਜੱਗਾ ਜੀ ਇੱਥੇ ਆਏ ਸੀ ਇਸੇ ਦਫ਼ਤਰ 'ਚ। ਉਹਨਾਂ ਨੇ ਇੱਕ ਪਰਚੀ ਸ਼ੋਅ ਕੀਤੀ ਸੀ ਕਿ ਵੀ ਐਮਐਲਏ ਦੀ ਮੋਹਰ ਲੱਗੀ ਹੋਈ ਆ, ਉਹਨਾਂ ਨੂੰ ਤਰਪਾਲ ਮਿਲ ਰਹੀ ਆ, ਬਾਕੀਆਂ ਨੂੰ ਨਹੀਂ ਮਿਲ ਰਹੀ। ਉਹਦਾ ਕੀ ਕਾਰਨ ਹੈ?
ਨਹੀਂ ਸਰ, ਕੱਲ ਤਾਂ ਮੈਂ ਆਪਣੇ ਇੱਕ ਆਪਣੇ ਪਿੰਡ ਹੈਗਾ ਆਪਣਾ ਮੱਧੇਪੁਰਾ, ਤੇ ਮੱਧੇਪੁਰੇ ਦੇ ਨਾਲ ਹੈਗਾ ਤ- ਇੱਕ ਤਰਫ ਅਹ, ਤਰਫ ਕੋਟਲੀ, ਇੱਕ ਉਹਦੇ ਨਾਲ ਪਿੰਡ ਹੈਗਾ ਅਹ, ਅਹ, ਨੇ ਕੰਨੀਆਂ ਖੁਰਦ, ਕੰਨੀਆਂ ਹੁਸੈਨੀ ਵੀ ਗਿਆ ਸੀ, ਕੰਨੀਆਂ ਖੁ- ਹਾਂ, ਕੰਨੀਆਂ ਖੁਰਦ, ਉੱਥੇ ਉਹ ਬੰਨ ਜਿਹਾ ਟੁੱਟਦਾ ਪਿਆ ਸੀਗਾ।
ਮਧੇਪੁਰ ਦੇ ਵਿੱਚ, ਹਾਂਜੀ, ਕਾਪੀ ਹੋਇਆ ਨੂੰ ਤਰਫ ਕੋਟਲੀ, ਮਨਾਵਰਪੁਰ, ਕੰਨਿਆ ਖੁਰਦ, ਉਹ ਦਰਿਆਓਂ ਪਾਰ।
ਕੱਲ ਮੈਂ ਉੱਥੇ ਪੂਰਾ ਦਿਨ ਉੱਥੇ ਮੇਰਾ ਲੱਗਾ ਆ। ਦਫ਼ਤਰ 'ਚ ਕੀ ਹੋਇਆ ਇਸ ਤੋਂ ਮੈਨੂੰ ਹਾਲੇ ਇੰਨਾ ਨਹੀਂ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ। ਕੋਈ ਬੰਦੇ ਪਰਚੀ ਲੈ ਕੇ ਜਾਂਦੇ ਪਏ ਨੇ ਉਹਨਾਂ ਦੀ, ਬਿਨਾਂ ਪਰਚੀ ਦੇ ਵੀ ਆਏ ਨੇ। ਇਹ ਜਿਹੜੀ ਇੱਕ ਹਜ਼ਾਰ ਛਿਆਹਠ ਤਰਪਾਲ ਗਈ ਹੈ, ਕੋਈ ਪਰਚੀ ਤੇ ਨਹੀਂ ਗਈ।
ਜਿਹੜੀ ਸ਼ਹਿਰ 'ਚ ਕਿੰਨੀ ਤਰਪਾਲ ਵੰਡੀ ਗਈ ਹੈ ਸ਼ਹਿਰ ਦੇ ਵਿੱਚ, ਸਿਟੀ ਜਗਰਾਉਂ ਸਿਟੀ 'ਚ?
ਸਰ, ਜਗਰਾਉਂ ਸਿਟੀ ਸਾਡੇ ਕੋਲ ਥੋੜੇ ਬੰਦੇ ਲੈ ਕੇ, ਜਿਹੜੇ ਜਗਰਾਉਂ ਸਿਟੀ ਵਾਲਾ ਜਿਹੜਾ ਹੁਣ ਹੈਗਾ ਆ, ਉਹ ਮੈਂ ਕਿਹਾ ਵੀ ਆਪਣੇ ਈਓ ਸਾਹਿਬ ਦੇਣਗੇ, ਕਿਉਂਕਿ ਸਾਡੇ ਇੰਨਾ ਪਿੰਡ ਵੀ ਹੈਂਡਲ ਕਰਨਾ
ਜੀ। ਈਓ ਸਾਹਿਬ ਨੂੰ ਹਦਾਇਤ ਕਰ ਦਿੱਤੀ ਹੈ ਜੀ?
ਵੀ। ਨਹੀਂ, ਮੈਂ ਐਸਡੀਐਮ ਸਾਹਿਬ ਦੇ ਦਫ਼ਤਰ ਉੱਥੇ ਫੋਨ ਕੀਤਾ ਸੀਗਾ ਵੀ ਸਰ, ਆਹ ਜਿਹੜਾ ਮੇਰਾ ਜਿਹੜਾ ਅਹ, ਸ਼ਹਿਰ ਵਾਲਾ ਹੈ ਜੀ, ਇਹ ਉਧਰ ਕਰਾ ਦਿਓ, ਕਿਉਂਕਿ ਇਹਦੇ ਕਰਕੇ ਰਸ਼ ਬਹੁਤ ਪੈ ਰਿਹਾ, ਤੁਸੀਂ ਆਪ ਦੇਖਿਆ ਹੋਣਾ ਬਾਹਰ ਕਿੰਨਾ ਰਸ਼ ਹੈ।
ਜੀ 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 ਜੀ
ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਜਿਹੜੇ ਅਹ, ਸ਼ਹਿਰ ਵਾਲੇ
ਈਓ ਦਫ਼ਤਰ ਨੂੰ ਜਿਹੜੇ ਪਿੰਡ ਦੇ ਪਿੰਡ ਪੈ ਰਿਹਾ ਉਹ ਤੇ ਉਹਨਾਂ ਨੂੰ ਦਿੱਤੀ ਜਾਏਗੀ, ਸ਼ਹਿਰ ਵਾਲਿਆਂ ਨੂੰ ਈਓ ਦਫ਼ਤਰ ਦੇ ਵਿੱਚ।
ਹਾਂ ਸ਼ਹਿਰ, ਹਾਂ, ਉਹਨਾਂ ਨੂੰ ਬੇਨਤੀ ਕੀਤੀ ਵੀ ਜਿਹੜਾ ਜਿਹੜਾ ਇਹ ਕੰਮ ਹੈ ਸ਼ਹਿਰ ਵਾਲਾ, ਉਧਰ ਕਰਵਾ ਦਿਓ।
ਠੀਕ ਹੈ
ਹਾਂਜੀ ਸਰ।
ਸਰ, ਤੁਸੀਂ ਹੁਣ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਟਾਈਮ ਤੇ ਵੀ ਜਿੰਨਾ ਇਕੱਠ ਹੋਇਆ ਬਾਹਰ?
ਆ ਜਿਹੜੇ ਆਏ ਨੇ ਵਿਚਾਰੇ ਜ਼ਰੂ- ਲੋੜਵੰਦ ਹੈਗੇ ਨਾ, ਇਹਨਾਂ ਦੇ ਮੈਂ ਆਪਣੇ ਨਾਂ ਤੇ ਨੰਬਰ, ਮੋਬਾਈਲ ਨੰਬਰ ਨੋਟ ਕਰਦਾ ਪਿਆ ਹਾਂ। ਨੋਟ ਕਰਕੇ ਨਾਲ ਹੀ ਮੈਂ ਆਪਣੇ ਬੰਦੇ ਭੇਜ ਕੇ ਜਦੋਂ ਵੀ ਮੇਰੇ ਕੋਲ ਗੱਡੀ ਆਂਦੀ ਹੈ ਤਰਪਾਲਾਂ ਦੀ।
ਉਮੀਦ ਕਰ ਸਕਦੇ ਕੱਲ ਤੱਕ ਕਲੀਅਰ ਹੋ ਜੂ ਇਹ ਕਿ ਨਹੀਂ?
ਜੀ ਸਰ, ਜੀ ਸਰ, ਅੱਜ ਆਊਗੀ ਗੱਡੀ। ਮੇਰੀ ਕੱਲ ਗੱਲ ਹੋਈ ਹੈ ਫੂਡ ਸਪਲਾਈ ਵਾਲਿਆਂ ਨਾਲ, ਉਹ ਕਹਿੰਦੇ ਦੁਪਹਿਰ ਤੋਂ ਦੁਪਹਿਰ ਤੱਕ ਤੁਹਾਨੂੰ ਗੱਡੀ ਜਿਹੜੀ ਆਪਾਂ ਜਿੰਨੀ ਪ੍ਰੋਵਾਈਡ ਹੋ ਜੂਗੀ।
ਪ੍ਰੋਵਾਈਡ ਹੋ ਜਾਏਗੀ। ਠੀਕ ਹੈ sir.
Thank you.
Jagraon B D O ਦਫ਼ਤਰ ਦੇ ਵਿੱਚ ਲੱਗਿਆ ਆਮ ਜਨਤਾ ਦਾ ਤਾਂਤਾ, ਕਿਉਂਕਿ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਆ। ਦਫ਼ਤਰਾਂ ਵਿੱਚ ਵੀ ਉਹਨਾਂ ਨਾਲ ਖਿਲਵਾੜ ਕੀਤਾ ਜਾ ਰਿਹਾ। ਦੇਖੋ ਕਿਵੇਂ ਅ, ਦਫ਼ਤਰਾਂ ਵਿੱਚ ਪਬਲਿਕ ਨੂੰ ਇੱਕ ਗੁੰਮਰਾਹ ਕੀਤਾ ਜਾ ਰਿਹਾ ਕਿ ਉਹਨਾਂ ਦੇ ਆਧਾਰ ਕਾਰਡ ਲੈ ਲਓ, ਬਰਸਾਤਾਂ ਖਾ ਜਦੋਂ ਬਰਸਾਤਾਂ ਰੁਕ ਜਾਣਗੀਆਂ ਤਾਂ ਅਸੀਂ ਤਰਪਾਲਾਂ ਤੁਹਾਨੂੰ ਮੁਹੱਈਆ ਕਰਵਾਵਾਂਗੇ। ਆ ਜਦੋਂ ਉਹਨਾਂ ਦੇ ਸਟਾਫ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਟਾਫ ਨੇ ਇਹ ਕਹਿ ਕੇ ਪੱਲਾ ਝਾ ਆਪਣਾ ਪੱਲਾ ਝਾੜ ਦਿੱਤਾ ਕਿ ਅਸੀਂ ਤਾਂ ਸਿਰਫ ਨਾਮ ਨੋਟ ਕਰ ਰਹੇ ਹਾਂ, ਅੱਗੇ ਦਾ ਜਦੋਂ ਗੱਡੀ ਸਾਡੇ ਕੋਲੇ ਤਰਪਾਲਾਂ ਦੀ ਪਹੁੰਚੂਗੀ ਤਾਂ ਅਸੀਂ ਘਰ ਦੇ ਉਹਨਾਂ ਦੇ ਘਰਾਂ ਵਿੱਚ ਮੁਹੱਈਆ ਕਰਵਾਵਾਂਗੇ। ਬੀਡੀਓ ਸਾਹਿਬ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਅਤੇ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਸਾਡੀ ਡਿਊਟੀ ਸਿਰਫ ਨਾਮ ਨੋਟ ਕਰਨ ਦੀ ਹੈ। ਆਹ ਤੁਸੀਂ ਦੇਖ ਰਹੇ ਹੋ ਕਿਵੇਂ ਜਨਤਾ ਖੱਜਲ ਹੋ ਰਹੀ ਹੈ, ਕਿੰਨੀਆਂ ਲਾਈਨਾਂ ਲੱਗੀਆਂ ਹੋਈਆਂ ਸਿਰਫ ਆਧਾਰ ਕਾਰਡ ਜਮ੍ਹਾਂ ਕਰਾਉਣ ਲਈ। ਇੱਕ ਹੋਰ ਚੀਜ਼ ਨੋਟ ਕੀਤੀ ਗਈ ਹੈ ਕਿ ਜਿਹੜੀ ਗੱਡੀ ਆਈ ਸੀ ਉਹ ਐਮ ਐਲ ਏ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਘਰੇ ਚਲੀ ਗਈ ਅਤੇ ਉਹਨਾਂ ਨੇ ਡਰਾਈਵਰ ਦੀ ਗੱਡੀ ਦੀ ਪਹੁੰਚ ਬੀਡੀਓ ਦਫ਼ਤਰ ਭੇਜੀ ਆ ਕਿ ਤੁਸੀਂ ਜੀ ਇਹਨੂੰ ਮਾਰਕ ਕਰ ਦਿਓ, ਤੁਸੀਂ ਇਹਨੂੰ ਐਕਸੈਪਟ ਕਰ ਲਓ ਕਿ ਵੀ ਗੱਡੀ ਸਾਡੇ ਕੋਲ ਪਹੁੰਚ ਚੁੱਕੀ ਆ, ਡਰਾਈਵਰ ਆ ਉਹਦੇ ਕੋਲ ਵੈਲਿਡਿਟੀ ਹੈਗੀ ਆ ਗੱਡੀ ਦੀ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ।